ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਹੋ? ਸੈੱਟ ਹੋ? ਬਚੇ ਠੰਡ ਠੁੰਡ ਤੋਂ? ਮੈਂ ਤਾਂ ਲਵਾ ਲਈ ਇੱਕ ਵਾਰੀ ਮਾੜੀ ਮਾੜੀ। ਤੇ ਕੀ ਹਾਲ ਆ ਪ੍ਰਧਾਨ ਵਾਲੇ? ਲੱਭੇ ਨਹੀਂ ਉਹ ਤੋਂ ਬਾਅਦ ਮਿਸਟਰ ਪਵਨ ਤੇ ਮਿਸਿਸ ਕਿਮੀ ਨਹੀਂ ਲੱਭੇ। ਕਿਉਂ ਸੁਨੇਹਾ ਜੀ? ਤੁਹਾਡਾ ਹੀ ਸਾਰਾ ਜੱਬ ਪਾਇਆ ਸੁਨੇਹਾ ਜੀ। ਹਾਂ, ਸੁਨੇਹਾ ਕੋਲੇ ਜੇ ਨਾ ਸਬੂਤ ਹੁੰਦੇ, ਨਾ ਸਾਲ ਬਾਅਦ ਗੱਲ ਬਾਹਰ ਨਿਕਲਦੀ, ਨਾ ਵਰਮਾ ਆਉਂਦਾ, ਨਾ ਸ਼ਰਮਾ ਆਉਂਦਾ, ਨਾ ਪਰਮਾ ਆਉਂਦਾ, ਮਤਲਬ ਸਾਰੇ ਹਾਈਡ ਰਹਿੰਦੇ। ਤੇ ਜਿੰਨਾ ਚਿਰ ਚਲੋ ਇਹ ਇੱਕ ਨਾ ਇੱਕ ਦਿਨ ਇਹ ਚੀਜ਼ ਹੋਣੀ ਸੀਗੀ। ਚਲੋ ਸੁਨੇਹਾ ਦੇ ਥਰੂ ਨਾ ਹੋਈ ਤਾਂ ਉੱਤੋਂ ਸ਼ਰੇਆਮ ਫੜੀ ਜਾਂਦੀ, ਸ਼ਾਇਦ ਪਵਨ ਕੋਲ ਬਾਏ ਸਿੱਧਾ ਫੇਸ ਟੂ ਫੇਸ ਹੀ ਵੇਖ ਲੈਂਦਾ, ਹੈ ਨਾ। ਇਹ ਚੀਜ਼ਾਂ ਕੋ ਇਸ਼ਕ ਮੁਸ਼ਕ ਤੇ ਕਹਿੰਦੇ ਬਾਹਲਾ ਚਿਰ ਲੁਕਾਇਆ ਨਹੀਂ ਲੁਕਦਾ, ਬਾਹਰ ਆਈ ਜਾਂਦਾ। ਪਰ ਸਮਝ ਨਹੀਂ ਆਈ ਵੀ ਇਹਨੂੰ ਕੀ ਲੋੜ ਪੈ ਗਈ ਵਿਆਹ ਤੋਂ ਬਾਅਦ ਵੀ। ਕੀ ਸਵਾਲ ਪੈਦਾ ਇੱਥੇ ਹੁੰਦੇ ਆ ਕਿ ਪਵਨ ਦੇ ਵਿੱਚ ਕਮਜ਼ੋਰੀਆਂ ਸਨ ਕੋਈ ਹੋਣੀ ਆ, ਤਾਂ ਹੀ ਕਿੰਮੀ ਵਿਚਾਰੀ ਬਾਹਰ ਗਈ, ਨਹੀਂ ਤਾਂ ਕਿੰਮੀ ਵਿਚਾਰੀ ਬਹੁਤ ਸ਼ਰੀਫ ਆ, ਕੋਈ ਨਾ ਬੱਸ ਬੁੱਸ 'ਚ ਨੰਬਰ ਤਾਂ ਕਦੇ ਨੇ ਫੜਿਆ ਹੀ ਨਹੀਂ। ਹੁਣ ਪਤਾ ਲੱਗਦਾ ਕਹਿੰਦੇ ਕਿਹੜੇ ਭਾਅ ਵਿਕਦੀ ਆ। ਤੇ ਉਹਨਾਂ 'ਚੋਂ ਇੱਕ ਆਹ ਆਈਟਮ ਆਈ ਆ ਮਹਿਕਪ੍ਰੀਤ, ਜਿਹਨੂੰ ਆਮ ਤੌਰ 'ਤੇ ਸਾਰੇ ਮੁਸ਼ਕਪ੍ਰੀਤ ਦੇ ਨਾਂ ਤੋਂ ਜਾਣਦੇ ਆ। ਇਹ ਅੱਡ ਸਿਆਪਾ ਪਾਈ ਖੜੀ ਜਾਨ ਨੂੰ ਆਪਦੀ ਨੂੰ। ਪੰਗਾ ਲੈ ਤਾਂ ਲਿਆ ਇਹਨੇ, ਨਿਕਲ ਗਈ, ਭੱਜ ਗਈ ਘਰੋਂ। ਆਲ ਗੁੱਡ ਹੋ ਗਏ 2-3 ਮਹੀਨੇ, ਨਹੀਂ 2 ਕੁ ਮਹੀਨੇ ਹੋ ਗਏ। ਤੇ ਹੁਣ ਇਹਨਾਂ ਤੋਂ ਭੈਣ ਦੇ ਖੰਡ ਨਹੀਂ ਪੂਰੀ ਹੁੰਦੀ। ਵਲੌਗ ਜਿਹਾ ਵੇਖਿਆ ਮੈਂ ਤੇ ਕਹਿੰਦੀ, ਗਾਇਸ ਮੈਂ ਹੁਣ ਜੋਬ ਤੋਂ ਆਈ ਸੀ, ਜੋਬ ਤੋਂ। ਇੱਕ ਤਾਂ ਬੋਲਦੀ ਪਤਾ ਨਹੀਂ ਕਿਹੜੀ ਸਲੈਂਗ ਹੀ ਹੋਰ ਹੀ ਠੋਕ ਦਿੰਦੀ, ਇੰਗਲਿਸ਼ ਦੇ ਚਾਰ ਅੱਖਰ ਆ ਗਏ। ਇੱਕ ਤਾਂ ਗਾਇਸ ਗਾਇਸ ਜੋਬ ਸਬਸਕ੍ਰਾਈਬ ਕਰ ਲਓ, ਇੱਕ ਆ ਫਾਈਨਲੀ ਚਾਰ ਅੱਖਰ ਆ ਗਏ ਨੂੰ ਤੇ ਉਹੀ ਪਤਾ ਨਹੀਂ ਕਿੱਥੇ ਲਾਉਣਾ ਕਿੱਥੇ ਨਹੀਂ ਲਾ ਦਿੰਦੀ ਹੈ। ਆਪਦੇ ਵੱਲੋਂ ਐ ਕਿਊਟ ਬਣਦੀ ਹੈ ਵੀ ਮੈਂ ਬਹੁਤ ਕਿਊਟ ਆ ਤੇ ਬਸ ਗਾਇਸ ਸਬਸਕ੍ਰਾਈਬ ਕਰ ਲਓ। ਗਾਇਸ ਗਾਇਸ ਮੈਂ ਜੋਬ ਤੋਂ ਆਈ ਹਾਂ, ਮੈਂ ਬਹੁਤ ਸੌਖੀ ਸੀਗੀ ਤੇ ਮੈਨੂੰ ਹੁਣ ਗਾਇਸ ਸਬਸਕ੍ਰਾਈਬ ਕਰ ਲਓ ਤੁਸੀਂ। ਬੋਲਦੀ ਪਤਾ ਨਹੀਂ ਕਿਹੜਾ ਖਿੱਚ ਚੜ੍ਹਦੀ ਤਾਂ ਵੇਖ ਕੇ, ਪਰ ਕੀ ਕਰਾਂ, ਮਜਬੂਰੀ ਹੈ ਤੇ ਬਣਾਉਣੀ ਪੈਂਦੀ ਵੀਡੀਓ। ਲੇਟੈਸਟ ਇਹੀ ਆ ਜਿਹਨੇ ਗਾਹ ਪਾਇਆ, ਇਹੋ ਜਿਹੀ ਨੂੰ ਵੇਖ ਕੇ ਹਜੇ ਪੰਜ ਸੱਤ ਹੋਰ ਤਿਆਰ ਹੋਈਆਂ ਬੈਠੀਆਂ ਇਹਨੂੰ ਵੇਖ ਕੇ ਵੀ ਹਾਂ ਬਹੁਤ ਅੱਛੀ ਲਾਈਫ ਆ। ਉਹਨਾਂ ਨੂੰ ਮੈਂ ਕਹਿਣਾ ਮਹੀਨਾ ਕੁ ਰੁਕੋ, ਹਜੇ ਇਹਦੇ ਮਹੀਨਾ ਕੁ ਹੋਰ ਵੇਖੋ ਇਹਦੇ ਵੱਲ। ਤੇ ਇਹ ਆਪ ਨਾ ਮੂੰਹੋਂ ਕਹਿੰਦਾ ਵੀ ਚਾਹ ਪੱਤੀ ਨਹੀਂ ਪੂਰੀ ਆਉਂਦੀ ਤੇ ਭੁੱਖੇ ਉੱਥੋਂ ਮਰਦੇ ਘਰੇ ਵਾਪਸ ਆਏ, ਕਿਉਂਕਿ ਜਿੱਥੇ ਪੰਗਾ ਲਈ ਖੜੇ ਉੱਥੇ 15-20 ਹਜ਼ਾਰ ਰੁਪਈਆ ਤਾਂ ਕਿਰਾਇਆ ਹੀ ਆ। ਨਾਲੇ ਉਹ ਹੈ ਕੀ ਵੇਖ ਲਓ, ਮੈਂ ਜਦੋਂ ਐਡੀ ਕੁ ਰਸੋਈ ਆ, ਉਹਨੂੰ ਵੀ ਜੰਗਾਲ ਚੜ੍ਹੀ ਆ।
ਉੱਥੇ ਰਹਿੰਦੀ ਹੈ। ਇਹ ਸੁੱਡਲ ਫੈਸਲਾ ਛੇਤੀ ਲੈ ਗਈ। ਹੁਣ ਉਹਨੂੰ ਕਹਿੰਦੀ ਹੈ, ਕਰ ਲਓ ਕੁਛ। ਉਹ ਅਸਲ 'ਚ ਉਹ ਇਹਦਾ ਘਰ ਵਾਲਾ ਜਾਂ ਹਸਬੈਂਡ ਨਹੀਂ ਗਾ ਜਾਂ ਇਹਦਾ ਬੋਆਏਫਰੈਂਡ ਆ, ਉਹ ਐਟਲੀਸਟ ਨੇ ਚੁਣਿਆ ਕੈਮਰਾਮੈਨ। ਉਹ ਜਿਹਦਾ ਤਿੱਤਰਾਂ ਐ ਇੱਧਰੋਂ ਪਿੱਛੇ, ਇੱਧਰੋਂ ਐ ਐਂਗਲ ਸਾਰੇ ਉਹ ਵੀ ਐਂ ਵਿਖਾਉਂਦਾ ਉੱਤੋਂ ਥੱਲੋਂ। ਭੈਣ ਕਾ ਲਕੜਾ ਬੜਾ ਕੁੱਤਾ ਉਹ। ਪਰ ਦੱਸਦੀ ਇਹੀ ਵੀ ਐਂ ਇੱਧਰੋਂ ਐਂ ਕਰ, ਇੱਧਰੋਂ ਐਂ ਸ਼ੂਟ ਕਰ, ਇੱਧਰੋਂ ਐਂ ਕਰ, ਪਿੱਛੋਂ ਕਰ, ਅੱਗੋਂ ਕਰ। ਤੇ ਉਹ ਐਂ ਫੜ ਕੇ <laughs> ਕੀ ਕਰਦੀ ਪਈ ਏਂ? ਕੀ ਕਰਦੀ ਪਈ ਏਂ? ਐਂ ਕਰੀ ਜਾਂਦਾ ਮੈਂ ਖੜਾ ਚੌਰਾ। ਉਹ ਪਤਾ ਨਹੀਂ ਕੀ ਕਹਿ ਸਕਦੇ, ਗੰਦੇ ਗੰਦੇ ਕੰਮ ਕਰਦੇ। ਤੇ ਕਹਿੰਦੀ ਮੈਂ ਆਈ ਹਾਂ ਜੋਬ ਤੋਂ ਗਾਇਸ, ਜੋਬ ਤੋਂ ਆਈ ਹਾਂ ਤੇ ਮੈਂ ਤੁਹਾਨੂੰ ਗਾਇਸ ਸਬਜ਼ੀ ਬਣਾ ਕੇ ਵਿਖਾਉਣੀ ਸੀ। ਸਬਜ਼ੀ ਜਿੱਦਾਂ ਕਿੱਦਾਂ ਤੁਹਾਨੂੰ ਤਾਂ ਆਉਂਦੀ ਨਹੀਂ, ਇਹ ਬਣਾ ਕੇ ਤੁਹਾਨੂੰ ਵਿਖਾਊਗੀ ਸਬਜ਼ੀ। ਤੁਸੀਂ ਹੁਣ ਸਾਰਿਆਂ ਨੇ ਵੇਖਣੀ ਹੈ ਕਿੱਦਾਂ ਬਣਾਉਂਦੀ ਹੈ ਸਬਜ਼ੀ। ਸਬਜ਼ੀ ਬਣਾਉਂਦੀ ਇਹ, ਸਬਜ਼ੀ ਨਹੀਂ ਬਣਾਉਂਦੀ, ਇਹ ਬਣਾਉਂਦੀ ਸਬਜ਼ੀ। ਠੀਕ ਹੈ।
ਬਾਕੀ ਆਪਣਾ ਇੰਸਟਾਗ੍ਰਾਮ 'ਤੇ ਮੈਸੇਜ ਆ ਰਹੇ ਸੀ ਕੁੜੀਆਂ ਦੇ, ਹਨਾ, ਇਹ ਜਿਹੜਾ ਸੂਟ ਸੀਗਾ ਤੁਸੀਂ ਕਿੱਥੋਂ ਲਿਆ, ਚਾਹੇ ਇੱਦਾਂ, ਹਨਾ। ਸੋ ਗਾਇਸ, 1000 ਦੀ ਰੇਂਜ ਦੇ ਵਿੱਚ ਮੈਨੂੰ ਇਹ ਸੂਟ ਮਤਲਬ ਕਿ ਮੈਂ ਆਪਣਾ ਪਸੰਦ ਦਾ ਲਿਆ ਸੀ। ਮੈਂ ਇਹਦੇ 'ਚ ਬਹੁਤ ਕੰਫਰਟੇਬਲ ਫੀਲ
ਕਿਹੜੇ ਗਾਇਸ ਇਹਦੇ, ਕਿਹੜੇ ਜਿਹੜੇ ਇਹਨੂੰ ਕਮੈਂਟ ਕਰਦੇ, ਜਿਹੜੇ ਇਹਨੂੰ ਮੈਸੇਜ ਕਰਦੇ ਆ ਵੀ ਦੀਦੀ ਸਾਨੂੰ ਦੱਸੋ ਤੁਸੀਂ ਇਹ ਕਿੱਥੋਂ ਲਿਆ ਭਾਲੂ ਵਾਲਾ, ਇਹ ਭਾਲੂ ਵਾਲਾ ਕੋਟ ਤੁਸੀਂ ਦੀਦੀ ਕਿੱਥੋਂ, ਇਹਨੂੰ ਕਿਹੜਾ ਭਾਂਚ ਮੈਸੇਜ ਕਰਦਾ ਜਿਹੜਾ ਇਹਨੂੰ ਪੁੱਛੀ ਜਾਂਦਾ ਵੀ ਮੈਨੂੰ ਦੱਸੋ ਭਾਲੂ ਵਾਲਾ ਕੋਟ ਕਿੱਥੋਂ ਮਿਲਦਾ ਤੇ ਮੈਂ ਵੀ ਲਵਾਂ। ਉਹਨਾਂ ਨੂੰ ਦੀਂਦਾ ਨਹੀਂ, ਅੰਨੇ ਆ। ਹੋਰ ਕਿਤੇ ਜਾ ਕੇ ਬਾਹਰ ਸ਼ਾਪਿੰਗ ਸ਼ੂਪਿੰਗ ਕਰ ਲਓ, ਲੈ ਲਓ, ਦੁਕਾਨਾਂ 'ਤੇ ਵਾਧੂ ਆ। ਇਹਦੀ ਗੰਦੀ ਜਿਹੀ ਸ਼ਕਲ ਨਾਲ ਸਣੇ ਕੋਟ ਵਿਖਾ ਦਿਓ ਵੀ ਆਹ ਲੈਣਾ। ਇਹਨੂੰ ਪੁੱਛਦੇ ਵੀ ਦੀਦੀ ਕਿੱਥੋਂ ਲਿਆ? ਅੱਗੋਂ ਦੀਦੀ ਆਂਦੀ ਇਹ ਥੋੜ੍ਹਾ ਸਾ ਮਹਿੰਗਾ, 1000 ਦਾ ਹੈਗਾ ਤੇ ਮੈਂ 1000 ਦਾ ਲਿਆ ਗਾ, ਇਹ ਥੋੜ੍ਹਾ ਸਾ ਮਹਿੰਗਾ। ਮਹਿੰਗਾ ਠੀਕ 1000 ਦਾ ਤੂੰ ਦੋਵੇਂ ਚੀਜ਼ਾਂ ਲਈ ਫਿਰਦੀ ਆ, ਥੋੜ੍ਹਾ ਹੈਗਾ। ਉੱਤੋਂ ਤੂੰ ਲੈ ਕਹਿ ਕੇ ਲਿਆ ਭਾਲੂ ਵਾਲਾ, ਛੱਡਣ ਨਾ ਹੋਵੇ ਤਾਂ। ਇਹ ਇਹਨਾਂ ਉਹੋ ਜਿਹੇ ਜਿਹੜੇ ਮੈਸੇਜ ਕਰਦੇ ਇਹਨਾਂ ਨੂੰ ਵੇਖ ਵੇਖ ਕੇ ਸਮਝਦੇ ਵੀ ਇਹਨਾਂ ਦੀ ਲਾਈਫ ਬਹੁਤ ਐ ਐਂਟਰਟੇਨਮੈਂਟ ਆ, ਨਜ਼ਾਰੇ ਲੈਂਦੇ, ਮਜ਼ੇ, ਤੜਕੇ ਉੱਠਦੇ ਆ ਕੈਮਰੇ ਮੂਹਰੇ, ਗਾਇਸ ਗੁੱਡ ਮਾਰਨਿੰਗ, ਗਾਇਸ ਚਾਹ ਪੀਣੇ, ਗਾਇਸ ਰੋਟੀ। ਉਹ ਬੈਕ ਕੈਮਰਾ ਵੇਖੋ ਕੀ ਲੱਛਣ ਉਹਨਾਂ ਦੇ, ਨਹੀਂ ਪਤਾ ਤਾਂ ਕਿਮੀ ਪਵਨ ਨੂੰ ਪੁੱਛ ਲਓ ਕਿੰਨੇ ਕੁ ਨਜ਼ਾਰੇ ਆ। ਹੁਣ ਉਹ ਆਪ ਪਛਤਾਉਂਦਾ ਵੀ ਮੈਂ ਕੈਮਰੇ ਮੂਹਰੇ ਕਿਉਂ ਲਿਆਂਦੀ, ਕੈਮਰੇ ਮੂਹਰੇ ਕਿਉਂ ਚਵਲਾਂ ਮਾਰੀਆਂ, ਗੱਲਾਂ ਦੱਸੀਆਂ। ਤੁਸੀਂ ਸਮਝਦੇ ਹੋ ਇੰਜੋਇਮੈਂਟ ਲਾਈਫ, ਇਹ ਫਕਿੰਗ ਲਾਈਫ ਹੈ, ਇਹ ਕੋਈ ਇੰਜੋਇਮੈਂਟ ਲਾਈਫ ਨਹੀਂ ਗੀ ਜਿਹਨੂੰ ਤੁਸੀਂ ਇੰਜੋਇਮੈਂਟ ਲਾਈਫ ਆ ਕਹਿੰਦੇ। ਘਰ ਚੜ੍ਹ ਗਏ ਮਗਰ ਦੋਵੇਂ ਘਰ, ਨਾ ਕਿੰਮੀ ਘਰੇ ਮੂੰਹ ਖਾਣ ਜੋਗੀ ਤੇ ਨਾ ਉਹ। ਉਹ ਹੁਣ ਮੇਰੇ ਹਿਸਾਬ ਨਾਲ ਉੱਧਰੋਂ ਫਾ ਫੂਆ ਲਊਗਾ ਬਾਹਰ ਹੀ, ਇੱਧਰ ਨਹੀਂ ਹੁੰਦਾ, ਕਿਉਂਕਿ ਇੱਧਰ ਆਂਢ ਗੁਆਂਢ ਨੇ ਪੁੱਛਣਾ ਤੇਰੀ ਘਰ ਵਾਲੀ ਕਿੱਧਰ ਗਈ, ਤੇਰੀ ਘਰ ਵਾਲੀ ਕਿੱਧਰ ਗਈ, ਕੀ ਜਵਾਬ ਦੇਊਗਾ ਉਹਨਾਂ ਨੂੰ?
ਜੋਬ ਤੋਂ ਆਉਣ ਸਾਰ ਹੀ ਮੈਂ ਕੀਤੇ ਕੱਪੜੇ ਚੇਂਜ। ਨਾਈਟ ਸੂਟ ਦੇ ਵਿੱਚ ਆ ਕੇ ਮੈਂ ਸੋਚਿਆ ਕਿ ਚਲੋ ਅੱਜ ਖਾਣੇ ਵਿੱਚ ਕੀ ਬਣਾਇਆ, ਅੱਜ ਅਲੱਗ ਜਿਹਾ ਫਰਾਈ ਸੀ ਨਾ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਸਾਰੇ ਵੈਜੀਟੇਬਲਸ ਕਰੂੰਗੀ ਕੱਟ, ਗਾਜਰਾਂ, ਪਿਆਜ਼, ਆਲੂ, ਸ਼ਿਮਲਾ ਮਿਰਚ, ਹਰੀ ਮਿਰਚ, ਧਨੀਆ। ਧਨੀਆ ਨੂੰ ਚੰਗੀ ਤਰ੍ਹਾਂ ਮੈਂ ਕੱਟ ਕੇ ਨਾ ਇੱਕ ਪਲੇਟ, ਯਾਨੀ ਕਿ ਉਹ ਇੱਕ ਦਿਨ ਹੀ।
ਸਿਖਾਊ ਸਾਨੂੰ ਸਬਜ਼ੀ ਬਣਾਉਣੀ, ਸਿੱਖੋ ਇਹ ਤੋਂ ਸਬਜ਼ੀ। ਤੁਹਾਨੂੰ ਕਿਸੇ ਨੂੰ ਨਹੀਂ ਆਉਂਦੀ ਹੋਣੀ, ਜਿਹੜੇ ਜਿਹੜੇ ਇਹਨੂੰ ਵੇਖਦੇ ਆ। ਮੈਂ ਵੇਖਿਆ ਇਹਨੂੰ ਬੰਦੇ ਨੂੰ ਫੋਲੋ ਕਰਦੇ ਵਿਊ ਵਾਹਵਾ ਵਿਊ ਹੁੰਦੇ ਆ ਤੇ ਘੱਟੋ ਘੱਟ 10-20 ਹਜ਼ਾਰ ਬੰਦਾ ਇਹਨੂੰ ਵੇਖਦਾ ਤੇ ਉਹਨਾਂ ਨੂੰ ਹੁਣ ਇਹ ਸਬਜ਼ੀ ਬਣਾਉਣੀ ਸਿਖਾਊਗੀ। ਤੁਸੀਂ ਸਿੱਖੋ ਤੁਸੀਂ ਇਹ ਸਬਜ਼ੀ। ਮੈਂ ਤਾਂ ਖਿਝ ਚੜੀ ਜਾਂਦੀ ਯਾਰ, ਪਤਾ ਨਹੀਂ ਕਾਹਤੇ। ਚਲੋ ਆਓ, ਇਹ ਸਬਜ਼ੀ ਸਿਖਾਉਂਦੀ ਤੁਹਾਨੂੰ, ਸਿੱਖੋ। ਤੇ ਇਹ ਪਹਿਲੀ ਗੱਲ ਰਹਿੰਦੇ ਕਿੱਥੇ ਯਾਰ ਕਦਾਨਾਂ ਜੀਆਂ 'ਚ, ਜਿੱਥੇ ਰੈਂਟ ਭਰਦੇ ਆ ਅਗਲੇ, ਚੱਜ ਦੀ ਥਾਂ 'ਤੇ ਤਾਂ ਰਹਿੰਦੇ ਜੀ, ਜਿੱਥੇ ਮਾੜਾ ਮੋਟਾ ਰੰਗ ਹੋਇਆ ਹੁੰਦਾ। ਐਡੀ ਕੁਛ ਸਾਲਿਆਂ ਨੇ ਝੌਂਪੜੀ ਲੈ ਰੱਖੀ ਪਤਾ ਨਹੀਂ ਕਿੱਥੇ। ਊਂ ਇਹ ਬਣਦੀ ਆ ਕਿਊਟੀ ਪਾਈ। ਪਰ ਇੱਕ ਗੱਲ ਆ ਮੈਂ ਵੇਖੀ, ਸ਼ਰਮ ਹਯਾ ਜਮਾਂ ਇਹਨਾਂ ਦੇ ਕੋਲ ਦੀ ਵੀ ਨਹੀਂ ਲੰਘਦੀ। ਬਹੁਤ ਬੇਸ਼ਰਮ ਬੰਦੇ ਆ। ਤੇ ਹੁਣ ਸਬਜ਼ੀਆਂ ਬਣਾਉਣੀਆਂ ਸਿਖਾਉਂਦੀ ਹੈ। ਗੰਦ ਪਾ ਕੇ, ਜਲੂਸ ਕਢਾ ਕੇ, ਘਰੋਂ ਨਿਕਲ ਕੇ, ਭੱਜ ਕੇ, ਪਿਓ ਮਰਾ ਕੇ, ਦਾਦੇ ਨੂੰ ਜੇਲ੍ਹ ਕਰਾ ਕੇ, ਚਾਚੇ ਨੂੰ ਮਰਾ ਕੇ, ਤੇ ਇਹਦੀ ਮਾਂ ਨੂੰ ਐ ਫੇਸ ਰਿਵੀਲ ਕਰਾ ਕੇ ਇੰਟਰਵਿਊਆਂ ਤੇ ਹੁਣ ਇਹ ਸਿਖਾਉਂਦੀ ਸਬਜ਼ੀਆਂ। ਮਿਸ ਇਹਨਾਂ ਦਾ ਤਾਂ ਮਿਸ ਵੀ ਨਹੀਂ ਸਾਲਾ ਮਿਸ ਹੋਣਾ। ਉਹੋ ਜਿਹਾ ਕੈਮਰਾਮੈਨ ਯਾਰ, ਉਹਨੂੰ ਉਹਦੇ ਘਰ ਦੇ ਆਂਢ ਗੁਆਂਢ, ਚਾਚੇ ਤਾਏ, ਕਿਸੇ ਰਿਸ਼ਤੇਦਾਰਾਂ ਨੇ ਕਿਹਾ ਨਹੀਂ ਵੀ ਤੂੰ ਕੰਜਰ ਦੇ ਕਦੇ ਨਿਕਲਣਾ ਹੀ ਸੀ, ਕਦੇ ਚੱਜ ਦੀ ਨਾਲ ਨਿਕਲਦਾ। ਘਰੋਂ ਜਲੂਸ ਵੀ ਕਢਾਇਆ ਤੇ ਅੱਖੀ ਵੇਖ ਕੇ ਤੂੰ ਮੱਖੀ ਖਾਈ ਜਾਂਦਾ। ਸਭ ਪਤਾ ਹੀ ਉਹਨੂੰ, ਤਿੰਨ ਚਾਰ ਜਣਿਆਂ ਨਾਲ ਪਹਿਲਾਂ ਰਹਿ ਰੂ ਕੇ ਆਈ, ਧੱਕੇ ਧੁੱਕੇ ਖਾ ਕੇ ਆਈ ਆ ਵੀ ਹੁਣ ਮੈਂ ਕੀ ਕਰਾਂ। ਉਹਨੇ ਆਏ ਉਹ ਨਾ ਹਜੇ ਨਿਆਣੀ ਮੱਤ ਉਹਦੀ, ਮੈਂ ਵੇਖਿਆ ਉਹ ਐਡਾ ਕੋਈ ਹੈ ਨਹੀਂ, ਉਹ 17-18 ਸਾਲਾਂ ਦਾ ਮਸਾਂ ਹੋਣਾ। ਉਹਨੂੰ ਐਂ ਸੀਗਾ ਵੀ ਹਾਂ ਬਸ ਇਹ ਬਲੌਗਰ ਆ ਤੇ ਗੁੱਡ ਆ, ਨਿਆਰੇ ਮਜ਼ੇ, ਇਸ਼ਕ ਇਸ਼ਕ ਮੁਸ਼ਕ ਕਰਾਂਗੇ। ਪਛਤਾਊਗਾ ਸਾਲ ਖੰਡ ਨੂੰ ਉਹ। ਇਹ ਪ੍ਰੈਗਨੈਂਟ ਵੀ ਆ, ਕੀ ਇਹ ਆਪਦੇ ਆਪ ਨੂੰ ਸਾਂਭੂਗੀ ਕਿ ਜਵਾਕ ਸਾਂਭੂਗੀ? ਇਹ ਪਹਿਲੀ ਗੱਲ ਤਾਂ ਮਹੀਨਾ ਡੇਢ ਮਹੀਨਾ ਮਸਾਂ ਕੱਢੂਗੀ, ਇਹ ਬਾਅਦ ਚ ਘਰੇ ਜਾਊਗੀ। ਔਖਾ ਦਾ ਟੂ ਮੱਚ ਔਖਾ ਮੈਂ ਵੇਖਿਆ ਆ। ਇਹਨੇ ਵਿਆਹ ਕਰਾ ਤਾਂ ਲਿਆ ਖੁਸ਼ੀ।
ਰਹੀ ਸੀਗੀ ਤਾਂ ਕਿ ਸਬਜ਼ੀ ਥੱਲੇ ਨਾ ਲੱਗ ਜਾਵੇ। ਪਰ ਇੱਕ ਦੋ ਵਾਰੀ ਇੱਕ ਕੜਾਈ ਨਿੱਕੀ ਹੈ ਨਾ, ਇਸ ਕਰਕੇ ਕੜਾਈ ਮੇਰੀ ਇਹੀ ਫੇਵਰੇਟ ਹੈ, ਜ਼ਿਆਦਾਤਰ ਮੈਂ ਇਹਦੇ 'ਚ ਹੀ ਬਣਾਉਣਾ ਪਸੰਦ ਕਰ ਹੈਗਾ ਗਾ। ਮੇਰੇ ਕੋਲ ਕੜਾਈ ਫਾਈਨਲੀ ਇੱਕ ਹੀ ਹੈ, ਠੀਕ ਆ ਨਾ?
ਲਓ ਜੀ, ਇਹਦੇ ਕੋਲੇ ਫਾਈਨਲੀ ਕੜਾਈ ਇੱਕ ਹੀ ਆ। ਊਂ ਹੈ ਨਹੀਂ ਗੀ ਇੱਕ ਵੀ, ਸਿਰਫ ਇੱਕ ਹੀ ਨਹੀਂ ਗੀ, ਇਹਦੇ ਕੋਲ ਫਾਈਨਲੀ ਇੱਕ ਆ। ਹੋਰ ਪਹਿਲਾਂ ਫਸਟ, ਸੈਕੰਡ, ਥਰਡ ਨਾ, ਫਾਈਨਲੀ ਇੱਕ ਹੀ ਇਹਦੇ ਕੋਲੇ। ਇੱਕ ਗਾਇਸ, ਮੇਰੇ ਕੋਲ ਫਾਈਨਲੀ ਇੱਕ ਹੀ ਕੜਾਈ ਆ। ਗਾਇਸ, ਗਾਇਸ ਹਰਾਂ ਨੇ ਤੇਰੀ ਕੜਾਈ ਵੇਖਣੀ ਆ ਉੱਥੇ ਤੇ ਸ਼ਕਲ ਵੇਂਹਦੇ ਲੋਕ ਦੂਜੇ ਲੰਡੇ ਮੇਰੇ ਵਰਗੇ ਹੋਰ ਤੈਨੂੰ ਵੇਂਹਦੇ ਗਾਇਸ ਵੀ ਤੇਰੇ ਤੋਂ ਸਿੱਖਦੇ ਆ ਰੈਸਪੀਆਂ ਬਣਾਉਣੀਆਂ ਜਿਹੜੀਆਂ ਤੂੰ ਸਿਖਾਉਣੀ ਆ ਨਾ। ਇਹ ਨੰਬਰ 1 ਆਈ ਉਹ ਜਿਹੜਾ ਪੱਗ ਜਿਹੀ ਵਾਲਾ ਕਰਦਾ ਸੀ ਰੈਸਪੀ ਵਾਲਾ ਸ਼ੋਅ ਜਿਹਾ ਸੀਗਾ, ਉਹ 'ਚੋਂ ਲੈ ਕੇ ਆਈ ਅਵਾਰਡ ਤੂੰ ਜੱਦੇ ਰੈਸਪੀਆਂ ਦੇ ਮਗਰ ਰਹਿੰਦਾ ਹੁੰਦਾ ਆਡੀਓ। ਗਾਇਸ, ਮੈਂ ਨਾ ਪਤਾ ਨਹੀਂ ਕਰੀ ਕੀ ਜਾਂਦੇ ਮੇਰੇ ਸਾਲੇ, ਗੰਦੇ ਕੰਮ ਕਰੀ ਜਾਂਦੇ ਮੈਨੂੰ ਲੱਗਦਾ।
ਨਾਸ਼ਤਾ ਬਣਾਉਣ ਤੋਂ ਪਹਿਲਾਂ ਤਾਂ ਸਵੇਰ ਦਾ ਨਾਸ਼ਤਾ ਬਣ
ਕਿਤੇ ਬ੍ਰਿਟਿਸ਼ ਵਾਲੀ ਇੰਗਲਿਸ਼ ਸਿੱਖ ਸੁੱਖ ਗਈ ਆ ਤੇ ਇਹ ਸਲੈਂਗ ਕੱਲੀ ਇਹਨੂੰ ਹੀ ਆਉਂਦੀ ਹੈ, ਤਾਂ ਕਰਕੇ ਵੱਧ ਚੜ੍ਹ ਕੇ ਬੋਲਦੀ ਹੈ। ਛੱਡ ਲੈ, ਤੈਨੂੰ ਨਹੀਂ ਆਉਂਦੀ ਨਾ ਬੋਲ, ਸਿੱਧਾ ਕਹਿ ਦੇ ਵੀ ਜੀ ਮੇਰੇ ਕੋਲ ਤਾਂ ਇੱਕ ਹੀ ਕੜਾਹੀ, ਉਹ 'ਚ ਮੈਂ ਲੱਗੀ ਪਈ ਹਾਂ, ਧੋ ਲੈਂਦੀ ਹਾਂ, ਚਾਹ ਪਾਣੀ ਸਾਰਾ ਇਹਦੇ 'ਚ ਕਰਦੀ। ਫਾਈਨਲੀ ਮੇਰੇ ਕੋਲ ਇੱਕ ਹੀ ਹੈ। ਛੱਡਣਾ ਨਾ ਹੋਵੇ ਥਾਂ ਦੀ।
ਆਪਣਾ ਚਾਹ ਬਣਾਉਣ ਦੇ ਲਈ ਇੱਕ ਸਾਈਡ ਮਤਲਬ ਕਿ ਸਾਰਾ ਉਹ ਖੰਡ ਪੱਤੀ ਸਭ ਕੁਛ ਕੱਢ ਦਿੱਤਾ ਸੀਗਾ। ਬਾਕੀ ਇਲਾਇਚੀ ਵਗੈਰਾ ਖਤਮ ਹੋ ਗਈ ਸੀਗੀ। ਮੈਂ ਇਹਨਾਂ ਨੂੰ ਕਿਹਾ, ਇਹ ਕਹਿ ਰਹੇ ਸੀ ਕਿ ਸੁਬਾਹ ਪਾ ਲਈ ਚਾਹ ਦੇ ਵਿੱਚ। ਮੈਂ ਕਿਹਾ ਕੋਈ ਗੱਲ ਨਹੀਂ, ਸੁਬਾਹ ਹੋਰ ਲੈ ਆਵਾਂਗੇ। ਉਸ ਤੋਂ ਬਾਅਦ ਚਾਹ ਤੇ
ਭੱਜ ਆਏ ਆ, ਪਰ ਸਾਲਾ ਹੁਣ ਇਹਨਾਂ ਕੋਲੇ ਖਾਣ ਨੂੰ ਕੁਛ ਹੈ ਨਹੀਂ। ਆਂਹਦੀ ਮੇਰੇ ਇਲਾਇਚੀ ਇੱਕ ਸੀਗੀ, ਉਹ ਪਾਤੀ, ਪਰ ਚਾਹ ਦੀ ਇਹਦੇ ਨਾਲ ਸਵਾਦ ਬਣਦੀ ਹੈ, ਇਹਦੇ ਨਾਲ ਸਵਾਦ ਬਣਦੀ ਹੈ। ਉਧਰੋਂ ਕੈਮਰਾਮੈਨ, ਹਾਂ ਹਾਂ, ਮਜ਼ੇ ਆਉਂਦੇ ਪਏ ਨਾ, ਸਵਾਦ ਬਣਦੀ ਪਈ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹਦੇ ਕੋਲੇ ਮੇਰੀ ਵੀਡੀਓ ਗਈ, ਇਹੋ ਜਿਹੀਆਂ ਸੁੱਡਲਾਂ ਮਗਰ ਨਾ ਲੱਗਿਆ ਕਰੋ। ਤੇ ਜੇ ਤੁਹਾਡੇ ਘਰੇ ਬੱਚੇ ਵੇਂਹਦੇ ਆ, ਉਹਨਾਂ ਤੋਂ ਇਹਨਾਂ ਨੂੰ ਬਲੌਕ ਬਲੂਕ ਮਾਰ ਕੇ ਫੇਰ ਮੋਬਾਈਲ ਫੜਾਇਆ ਕਰੋ। ਕਿਤੇ ਇਹਨਾਂ ਨੂੰ ਵੇਖ ਕੇ ਉਹ ਇਹਨਾਂ ਵਰਗੇ ਬਣ ਜਾਣ ਵੀ ਕਹਿਣ ਵਾਹ ਮਜ਼ੇ, ਅੱਛੀ ਬਾਤ ਹੈ। ਦੋਵੇਂ ਰਹਿੰਦੇ ਆ, ਕਦੇ ਉਹ ਕੈਮਰਾ ਫੜ ਲੈਂਦਾ, ਕਦੇ ਉਹ, ਪਰ ਉਹ ਨਹੀਂ, ਉਹੀ ਫੜਦਾ। ਇਹ ਬਚਾ ਕੇ ਰੱਖੋ ਬੱਚਿਆਂ ਨੂੰ। ਬੱਚੇ ਮਤਲਬ ਇਹ ਨਹੀਂ ਮੈਂ ਕਹਿੰਦਾ ਵੀ 3-4 ਸਾਲ ਦੇ, ਜਿਹੜੇ ਹੁਣ ਟੀਨੇਜਰ ਜਿਹੇ 'ਚ ਬਣੀ ਜਾਂਦੇ ਆ ਜਾਂ ਜਿੰਨਾ ਵੀ 14-15 ਸਾਲਾਂ ਦੇ ਆ, ਇਹਨਾਂ ਤੋਂ ਬਚਾਓ। ਹੱਥ ਜੋੜ ਕੇ ਬੇਨਤੀ ਹੈ ਤੇ ਮੇਰੀ ਭਗਵੰਤ ਮਾਨ ਨੂੰ ਵੀ ਬੇਨਤੀ ਹੈ, ਇਹਨਾਂ ਨੂੰ ਫੜ ਕੇ ਜੇਲ੍ਹ ਜੂਲ 'ਚ ਸੁੱਟੋ। ਉਹ ਜਿਹੜੀ ਕਾਲੇ ਪਾਣੀ ਵਾਲੀ, ਨੇੜੇ ਤੇੜੇ ਵੀ ਨਹੀਂ, ਉੱਥੇ ਤਾਂ ਮੇਰੇ ਸਾਲੇ ਫੇਰ ਨਿਕਲ ਆਉਣਗੇ ਬੜੇ ਗੰਦੇ ਇਹ। ਇਹਨਾਂ ਨੂੰ ਕਿਤੇ ਦੂਰ ਸੁੱਟੋ, ਕਾਲੇ ਕੂਲੇ ਪਾਣੀ ਵਾਲੇ। ਇਹੋ ਜਿਹੇ ਪੰਜ ਸੱਤ ਫੜ ਕੇ ਨਾ, ਜਿਵੇਂ ਕਿੰਮੀ ਵਰਗੇ ਤਾਂ ਚੱਲ ਟਿਕੇ ਹੁਣ, ਆਹ ਟੁੰਨੂ ਵਰਗੇ, ਟਿੱਟਣ ਵਰਗੇ ਜਿਹੜੇ ਨਾਂ ਇਹਨਾਂ ਤੇ ਰੱਖੇ ਵੇ ਆ, ਮੱਖੀ ਆ ਹੋ ਗਿਆ, ਐਂਜਲ ਹੋ ਗਈ, ਐਂਜਲ ਪ੍ਰਿਆ ਹੋ ਗਈ, ਉਹ ਜਿਹੜੇ ਨਵੇਂ ਨਵੇਂ ਉੱਠਦੇ ਉਹਨਾਂ ਨੂੰ। ਫਿਰ ਇਹੋ ਜਿਹੇ ਕਾਂਡ ਹੁੰਦੇ ਜਿਹੜਾ ਫਰੀਦਕੋਟ ਹੋਇਆ ਸੁੱਖਣ ਵਾਲੇ, ਕੁੜੀ ਨੇ ਬੰਦਾ ਮਾਰਤਾ, ਬੰਦੇ ਨੇ ਤਾਂ ਸੁਣਿਆ ਨਹੀਂ ਯਾਰ, ਇਹ ਤਾਂ ਕੁੜੀ ਮਾਰੀ ਹੋ ਸਕਦਾ, ਪਰ ਬਚੋ। ਚਲੋ ਜੀ, ਵੀਡੀਓ ਕਰਦੇ ਸਮਾਪਤ। ਤੇ ਚੰਗੀ ਲੱਗੀ, ਅੱਛੀ ਲੱਗੀ, ਅੱਛੀ ਲੱਗੀ ਤਾਂ ਲਾਈਕ ਕਰ ਦਿਓ, ਨਹੀਂ ਤੇ ਫਿਰ ਰਹਿਣ ਦਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਪਾਂ ਵੀ ਥੋੜ੍ਹਾ ਗਰੋ ਅਪ ਕਰੀਏ ਮਾੜਾ ਮੋਟਾ। ਮੈਂ ਸੋਚਿਆ ਵੀ ਯਾਰ ਇੱਥੇ ਥੋੜ੍ਹਾ ਖੜ੍ਹੇ ਰਹਿਣਾ, ਮਾੜਾ ਮੋਟਾ ਗਾਂਹ ਵਧਾਂਗੇ, ਫਿਰ ਇਹੋ ਜਿਹਾ ਤੋਂ ਐਂ ਜੁੰਡਿਆਂ ਤੋਂ ਫੜਾਂਗੇ ਇਹਨਾਂ ਨੂੰ। ਹਜੇ ਮੇਰਾ ਹੱਥ ਨਹੀਂ ਪੈਂਦਾ ਨਾ, ਜੁੰਡਾ ਥੋੜ੍ਹਾ ਜਿਹਾ ਥੱਲੇ ਰਹਿ ਜਾਂਦਾ, ਫਿਰ ਮੈਂ ਗੁੱਤਨੀਆਂ ਪੱਟੂ ਇਹਨਾਂ ਦੇ ਸਾਰਿਆਂ ਦੀਆਂ ਹੌਲੀ ਹੌਲੀ। ਤੇ ਆਹ ਹੁਣ ਅੱਗੇ ਦਿਨ ਆਈ ਜਾਂਦੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ, ਤੇ ਸ਼ਾਇਦ ਆਪਾਂ ਉਹਨਾਂ ਦਿਨਾਂ ਦੀ ਕਰਕੇ ਵੀਡੀਓ ਨਹੀਂ ਪਾਵਾਂਗੇ। ਸਤਿ ਸ੍ਰੀ ਅਕਾਲ।